ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਬਾਈ ਵਾਰਾਂ ਦਰਜ ਹਨ। ਜਿਸ ਤਰ੍ਹਾਂ ਕਿ ਆਪਾਂ ਆਸਾ ਦੀ ਵਾਰ ਦੀ ਪਾਵਨ ਬਾਣੀ ਦਾ ਕੀਰਤਨ ਅੰਮ੍ਰਿਤ ਵੇਲੇ ਸਰਵਣ ਕਰਦੇ ਹਾਂ, ਬਸੰਤ ਦੀ ਵਾਰ ਦਾ ਕੀਰਤਨ ਸਰਵਣ ਕਰਦੇ ਹਾਂ, ਇਸੇ ਤਰ੍ਹਾਂ ਸਾਰੀਆਂ ਹੀ ਵਾਰਾਂ ਆਪੋ ਆਪਣੀ ਜਗ੍ਹਾ ਤੇ ਰਾਗਾਂ ਦੇ ਨਾਲ ਸੰਬੰਧਿਤ ਹਨ। ਸਾਧ ਸੰਗਤ ਜੀਓ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਬਾਈ ਵਾਰਾਂ ਦੇ ਵਿੱਚੋਂ ਨੌ ਵਾਰਾਂ ਤੇ ਧੁਨੀਆਂ ਚਾੜ੍ਹਨੀਆਂ ਕੀਤੀਆਂ। ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਹੁਕਮ ਕੀਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਿ ਆਪ ਜੀ ਨੇ ਬਾਣੀ ਨਹੀਂ ਉਚਾਰਨੀ ਤੇ ਇਹ ਬਾਈ ਵਾਰਾਂ ਜੋ ਹਨ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਕੇ ਇਹਨਾਂ ਤੇ ਧੁਨੀਆਂ ਆਪ ਜੀ ਨੇ ਚੜਾਉਣੀਆਂ ਹਨ। ਇਹਨਾਂ ਦਾ ਭਾਵ ਇਹ ਹੈ ਕਿ ਕਿਸ ਧੁਨੀ ਦੇ ਨਾਲ ਕਿਸ ਵਾਰ ਦਾ ਜੋ ਹੈ ਉਹ ਕੀਰਤਨ ਕੀਤਾ ਜਾਵੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਸ ਵੇਲੇ ਬਾਈ ਵਾਰਾਂ ਸੁਣਦੇ ਹਨ, ਬਾਈ ਵਾਰਾਂ ਸੁਣ ਕੇ ਬੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਪ੍ਰਸੰਨ ਹੋਏ। ਤਾਂ ਸਾਧ ਸੰਗਤ ਜੀਓ, ਇਹਨਾਂ ਦੇ ਵਿੱਚੋਂ ਨੌ ਵਾਰਾਂ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਧੁਨਾ ਚਾੜ੍ਹਦੇ ਹਨ, ਹੁਕਮ ਦਿੰਦੇ ਹਨ ਕਿ ਐਸ ਵਾਰ ਨੂੰ ਐਸ ਧੁਨੀ ਦੇ ਨਾਲ ਗਾਇਆ ਜਾਵੇ। ਉਸ ਇਤਿਹਾਸ ਨੂੰ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੀ ਧੁਨੀ ਜੋ ਕਿ ਵਾਰ ਮਾਝ ਦੀ ਹੈ, ਇਸ ਦੇ ਆਪਾਂ ਸਿਰਲੇਖ ਦੇ ਵਿੱਚ ਜਦੋਂ ਵਾਰ ਆਰੰਭ ਹੁੰਦੀ ਹੈ ਮਾਝ ਦੀ, ਤੇ ਨਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਹੁਕਮ ਕੀਤਾ ਹੈ, ਜੋ ਅਖੰਡ ਪਾਠੀ ਸਿੰਘ ਅਖੰਡ ਪਾਠ ਕਰਦੇ ਹਨ, ਸਹਿਜ ਪਾਠ ਗੁਰੂ ਕੀਆਂ ਸੰਗਤਾਂ ਘਰਾਂ ਦੇ ਵਿੱਚ ਕਰਦੀਆਂ ਹਨ, ਉਹ ਪੜ੍ਹਦੇ ਹਨ, ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਸਿਰਲੇਖ ਆਉਂਦਾ ਹੈ ਵਾਰ ਮਾਝ ਕੀ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ। ਇਸ ਚੰਦਰੜਾ ਸੋਹੀਆ ਕੀ ਧੁਨੀ ਮਹਾਰਾਜ ਨੇ ਗਾਉਣ ਵਾਸਤੇ ਆਖਿਆ ਹੈ। ਮਲਕ ਜਾਤੀ ਦਾ ਮਰੀਦ ਖਾਂ ਸੂਰਮਾ ਹੋਇਆ ਹੈ ਅਤੇ ਸੋਹੀਆ ਜਾਤੀ ਦਾ ਚੰਦਰਹੜਾ ਨਾਮ ਸੂਰਮਾ ਹੋਇਆ ਹੈ। ਇਹ ਦੋਵੇਂ ਬਾਦਸ਼ਾਹ ਦੇ ਫੌਜੀ ਸਰਦਾਰ ਸੂਰਮੇ ਸਨ, ਬੜੇ ਬਹਾਦਰ।
ਸੋ ਇਹਨਾਂ ਦੀ ਜੋ ਵਾਰ ਢਾਡੀਆਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਅਕਾਲ ਤਖਤ ਸਾਹਿਬ ਤੇ ਜਿਸ ਵੇਲੇ ਸਰਵਣ ਕਰਾਈ, ਮਹਾਰਾਜ ਬੜੇ ਪ੍ਰਸੰਨ ਹੋਏ ਤੇ ਹੁਕਮ ਕੀਤਾ ਕਿ ਇਸ ਮਾਝ ਰਾਗ ਦੀ ਵਾਰ ਨੂੰ ਇਹਨਾਂ ਮਰੀਦ ਖਾਂ ਤੇ ਚੰਦਰਹੜਾ ਸੋਹੀਆ ਦੀ ਧੁਨੀ ਅਨੁਸਾਰ ਜਿੱਦਾਂ ਤੁਸੀਂ ਵਾਰ ਸੁਣਾਈ ਹੈ, ਇਦਾਂ ਗਾਇਆ ਜਾਵੇ। ਕੌਣ ਸਨ ਮਲਕ ਮਰੀਦ ਅਤੇ ਚੰਦਰਹੜਾ ਸੋਹੀਆ? ਆਓ ਇਸ ਇਤਿਹਾਸ ਦੇ ਨਾਲ ਜੁੜੀਏ। ਮਲਕ ਜਾਤੀ ਦਾ ਮਰੀਦ ਖਾਂ ਸੂਰਮਾ, ਸੋਹੀਆ ਜਾਤੀ ਦਾ ਚੰਦਰਹੜਾ ਨਾਮ ਸੂਰਮਾ, ਅਕਬਰ ਬਾਦਸ਼ਾਹ ਦੇ ਬੜੇ ਬਹਾਦਰ ਸਰਦਾਰ ਸੂਰਮੇ ਸਿਪਾਹੀ ਸਨ। ਇੱਕ ਵਾਰ ਸਰਹੱਦੀ ਇਲਾਕਾ ਕਾਬਲ, ਉਥੋਂ ਦੇ ਲੋਕ ਆਕੀ ਹੋਏ ਤੇ ਬਾਦਸ਼ਾਹ ਅਕਬਰ ਨੂੰ ਪਤਾ ਚੱਲਿਆ ਕਿ ਉੱਥੇ ਬਗਾਵਤ ਦਾ ਖਤਰਾ ਪੈਦਾ ਹੋ ਗਿਆ ਹੈ, ਅਵਾਮ ਬਗਾਵਤ ਕਰ ਸਕਦੀ ਹੈ। ਤਾਂ ਅਕਬਰ ਬਾਦਸ਼ਾਹ ਨੇ ਉਸ ਇਲਾਕੇ ਤੇ ਆਪਣਾ ਕਬਜ਼ਾ ਬਰਕਰਾਰ ਕਾਇਮ ਰੱਖਣ ਵਾਸਤੇ ਤਲਵਾਰਾਂ ਤੇ ਪਾਨਾਂ ਦਾ ਬੀੜਾ ਚੁੱਕਿਆ। ਆਖਣ ਲੱਗੇ ਕਿ ਕਿਹੜਾ ਹੈ ਜੋ ਇਸ ਬੀੜੇ ਨੂੰ ਚੁੱਕੇ ਤੇ ਮੇਰਾ ਹੁਕਮ ਮੰਨ ਕੇ ਕਾਬਲ ਦੇ ਵਿੱਚ ਜਾ ਕਰਕੇ ਆਪਣਾ ਜੋ ਰਾਜ ਹੈ ਇਹ ਸਥਾਪਿਤ ਕਰੇ। ਉਸ ਵੇਲੇ ਜੋ ਮਰੀਦ ਖਾਂ ਬਾਦਸ਼ਾਹ ਅਕਬਰ ਦੇ ਸਾਹਮਣੇ ਆਇਆ, ਆਖਣ ਲੱਗਾ ਕਿ ਜੇ ਆਪ ਜੀ ਮੈਨੂੰ ਹੁਕਮ ਦੇਵੋ ਤੇ ਮੈਂ ਇਹ ਬੀੜਾ ਚੁੱਕਦਾ ਹਾਂ, ਇਹ ਜ਼ਿੰਮੇਵਾਰੀ ਚੁੱਕਦਾ ਹਾਂ, ਕਾਬਲ ਦੇ ਵਿੱਚ ਜਾ ਕਰਕੇ ਆਪ ਦਾ ਮੈਂ ਰਾਜ ਸਥਾਪਿਤ ਕਰਾਂਗਾ। ਸੋ ਜੋ ਚੰਦਰਹੜਾ ਹੈ, ਚੰਦਰਹੜਾ ਸੋਹੀਆ ਹੈ ਤੇ ਮਰੀਦ ਖਾਂ ਦਾ ਮਿੱਤਰ, ਪਰ ਬਾਹਰੋਂ ਮਿੱਤਰਤਾ ਰੱਖਦੇ ਨੇ, ਅੰਦਰੋਂ ਦਿਲ ਦੇ ਵਿੱਚ ਖੋਟ ਹੈ ਇੱਕ ਦੂਸਰੇ ਦੇ। ਉਹ ਬੁਰਾ ਚਾਹੁੰਦਾ ਸੀ ਮਰੀਦ ਖਾਂ ਦਾ। ਹੁਣ ਮਰੀਦ ਖਾਂ ਅਕਬਰ ਬਾਦਸ਼ਾਹ ਦੇ ਹੁਕਮ ਨੂੰ ਮੰਨ ਕੇ ਜਿੰਨੀ ਉਸਨੇ ਫੌਜ ਅਕਬਰ ਬਾਦਸ਼ਾਹ ਦੇ ਕੋਲੋਂ ਮੰਗੀ, ਬਾਦਸ਼ਾਹ ਨੇ ਦਿੱਤੀ ਤੇ ਕਾਬਲ ਦੇ ਵਿੱਚ ਗਿਆ। ਉੱਥੇ ਬੜੀ ਬਹਾਦਰੀ ਦੇ ਨਾਲ, ਬੜੀ ਸੂਰਮਗਤੀ ਦੇ ਨਾਲ ਉਸਨੇ ਜੋ ਲੋਕ ਆਕੀ ਹੋਏ ਸਨ, ਬਗਾਵਤ ਕਰਦੇ ਸਨ, ਉਹਨਾਂ ਦੇ ਨਾਲ ਜੰਗ ਵੀ ਕਰਨਾ ਕੀਤਾ। ਫਿਰ ਬੜੀ ਸਿਆਣਪ ਦੇ ਨਾਲ, ਸੂਝਵਾਨ ਢੰਗ ਦੇ ਨਾਲ ਬਾਕੀ ਜਨਤਾ ਨੂੰ ਸਮਝਾਇਆ ਤੇ ਅਕਬਰ ਬਾਦਸ਼ਾਹ ਦਾ ਉੱਥੇ ਰਾਜ ਭਾਗ ਕਾਇਮ ਕੀਤਾ। ਜਿਹੜੇ ਲੋਕ ਬਗਾਵਤ ਕਰਦੇ ਸਨ, ਜੋ ਉਹਨਾਂ ਦੇ ਕੋਲੋਂ ਟੈਕਸ ਟਕਿਆਂ ਦੇ ਰੂਪ ਦੇ ਵਿੱਚ ਜੋ ਰੁਕਿਆ ਹੋਇਆ ਸੀ, ਉਹ ਵੀ ਉਹਨੇ ਲੈ ਕੇ ਬਾਦਸ਼ਾਹ ਅਕਬਰ ਤੱਕ ਭੇਜਿਆ। ਫਿਰ ਉਸਨੇ ਸੋਚਿਆ ਕਿ ਜੇ ਮੈਂ ਹੁਣੇ ਹੀ ਵਾਪਸ ਚਲਾ ਗਿਆ ਤਾਂ ਫਿਰ ਪਿੱਛੋਂ ਲੋਕ ਆਕੀ ਹੋਣਗੇ, ਇਸ ਕਰਕੇ ਇੱਥੇ ਅਮਨ ਸ਼ਾਂਤੀ ਕਾਇਮ ਕਰਨ ਵਾਸਤੇ ਚੰਗੇ ਢੰਗ ਦੇ ਨਾਲ ਸਮਝਾ ਕੇ ਜਨਤਾ ਨੂੰ ਬਿਠਾਉਣ ਵਾਸਤੇ ਕੁਝ ਸਮਾਂ ਰਹਿਣਾ ਚਾਹੀਦਾ ਹੈ। ਇਸ ਕਰਕੇ ਚੰਦਰਹੜਾ ਉੱਥੇ ਹੀ ਬੜਾ ਸੁੰਦਰ ਇੱਕ ਕਿਲ੍ਹਾ ਬਣਵਾ ਕੇ ਰਹਿਣ ਲੱਗਾ ਤੇ ਰਾਜ ਦੇ ਵਿੱਚ ਅਮਨ ਸ਼ਾਂਤੀ ਜੋ ਹੈ ਉਹ ਬਣਾ ਕਰਕੇ ਰੱਖਣ ਲੱਗਾ। ਇਸ ਗੱਲ ਦਾ ਫਾਇਦਾ ਸੋਹੀਆ ਚੰਦਰਹੜਾ ਨੇ ਚੁੱਕਿਆ। ਬਾਦਸ਼ਾਹ ਅਕਬਰ ਦੇ ਉਸਨੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਮਰੀਦ ਖਾਂ ਭੇਜਿਆ ਸੀ ਆਪਣਾ ਰਾਜ ਭਾਗ ਕਾਇਮ ਕਰਨ ਵਾਸਤੇ, ਪਰ ਮਰੀਦ ਖਾਂ ਜੋ ਹੈ ਉਹ ਆਕੀ ਹੋ ਚੁੱਕਾ ਹੈ, ਉਹਨੇ ਤੁਹਾਡੇ ਤੇ ਬਗਾਵਤ ਕਰ ਦਿੱਤੀ ਹੈ ਤੇ ਤੁਹਾਡੀਆਂ ਫੌਜਾਂ ਲੈ ਕਰਕੇ ਉਹ ਉੱਥੇ ਆਪਣਾ ਰਾਜ ਭਾਗ ਕਾਇਮ ਕਰ ਚੁੱਕਾ ਹੈ, ਉਹ ਵਾਪਸ ਨਹੀਂ ਆ ਰਿਹਾ ਤੇ ਆਖਦਾ ਹੈ ਕਿ ਇੱਥੋਂ ਦਾ ਰਾਜ ਜੋ ਹੈ ਉਹ ਮੇਰੇ ਅਧੀਨ ਹੋ ਗਿਆ ਹੈ। ਜਦੋਂ ਬਾਦਸ਼ਾਹ ਅਕਬਰ ਇਦਾਂ ਦੀਆਂ ਗੱਲਾਂ ਦੇ ਵਿੱਚ ਆਇਆ ਤਾਂ ਬਾਦਸ਼ਾਹ ਨੇ ਹੁਣ ਮਰੀਦ ਖਾਂ ਦੇ ਉੱਪਰ ਸੋਹੀਆ ਚੰਦਰਹੜਾ ਨੂੰ ਭੇਜਿਆ ਫੌਜ ਦੇ ਕੇ ਕਿ ਜਾ ਤੂੰ ਚੰਦਰੜਾ ਸੋਹੀਆ ਦੇ ਨਾਲ ਜਿੰਨੀ ਚਾਹੇ ਤੂੰ ਫੌਜ ਲੈ ਜਾ। ਬਾਦਸ਼ਾਹ ਅਕਬਰ ਨੇ ਆਖਿਆ ਕਿ ਮਰੀਦ ਖਾਨ ਨੂੰ ਤੂੰ ਹਰਾ ਕਰਕੇ ਕੈਦ ਕਰਕੇ ਲੈ ਕਰਕੇ ਆ। ਉਸ ਵੇਲੇ ਸੋਹੀਆ ਚੰਦਰਹੜਾ, ਜਿਹਦੇ ਮਨ ਦੇ ਵਿੱਚ ਖੋਟ ਸੀ, ਉਹ ਫੌਜ ਲੈ ਕਰਕੇ ਗਿਆ। ਮਰੀਦ ਖਾਨ ਦੇ ਸਾਹਮਣੇ ਜਿਸ ਵੇਲੇ ਗਿਆ ਤਾਂ ਆਪਣੀ ਮਿੱਤਰਤਾ ਵਾਲਾ ਉਸਨੇ ਸਵਾਂਗ ਬਣਾਇਆ। ਅੱਗੇ ਜਾ ਕਰਕੇ ਮਿਲਣ ਗਿਆ ਕਿ ਮੈਂ ਅੱਗੇ ਮਿੱਤਰ ਦੀ ਤਰ੍ਹਾਂ ਮਿਲਣ ਜਾਵਾਂਗਾ ਤੇ ਮੇਰੀ ਫੌਜ ਜੋ ਹੈ ਉਹ ਮੇਰੇ ਕਹਿਣ ਤੇ ਹਮਲਾ ਕਰ ਦੇਗੀ। ਪਰ ਜਦੋਂ ਉਹ ਚੰਦਰਹੜਾ ਮਰੀਦ ਖਾਨ ਨੂੰ ਮਿਲਣ ਵਾਸਤੇ ਅੱਗੇ ਗਿਆ ਤੇ ਚੰਦਰੜਾ ਹੱਕਾ ਬੱਕਾ ਰਹਿ ਗਿਆ। ਮਰੀਦ ਖਾਨ ਨੇ ਆਖਿਆ ਕਿ ਤੂੰ ਇਹ ਸਵਾਂਗ ਨਾ ਬਣਾ। ਉਸ ਨੂੰ ਪਹਿਲਾਂ ਹੀ ਗੁਪਤ ਸੂਚਕਾਂ ਨੇ ਸੂਚਨਾ ਦੇ ਦਿੱਤੀ ਸੀ ਕਿ ਜੋ ਚੰਦਰਹੜਾ ਸੋਹੀਆ ਹੈ ਇਹ ਤੇਰੇ ਨਾਲ ਚਾਲ ਖੇਡ ਰਿਹਾ ਹੈ, ਇਹ ਤੈਨੂੰ ਮਿਲਣ ਵਾਸਤੇ ਨਹੀਂ, ਤੇਰੇ ਨਾਲ ਲੜਨ ਵਾਸਤੇ ਆਇਆ ਹੈ। ਸੋ ਮਰੀਦ ਖਾਨ ਨੇ ਆਖਿਆ ਕਿ ਜੇ ਤੂੰ ਮੇਰੇ ਨਾਲ ਜੰਗ ਕਰਨ ਵਾਸਤੇ ਆਇਆ ਹੈ ਤੇ ਮੈਂ ਵੀ ਬਿਲਕੁਲ ਤਿਆਰੀ ਦੇ ਵਿੱਚ ਹਾਂ। ਆਪਸ ਦੇ ਵਿੱਚ ਭਿਆਨਕ ਜੰਗ ਸ਼ੁਰੂ ਹੋਈ।
ਮਰੀਦ ਖਾਨ ਨੇ ਚੰਦਰਹੜਾ ਸੋਹੀਆ ਨੂੰ ਫੇਰ ਸੁਨੇਹਾ ਭੇਜਿਆ, ਆਖਣ ਲੱਗਾ ਕਿ ਆਪਸ ਦੇ ਵਿੱਚ ਆਪਾਂ ਜੰਗ ਕਰਦੇ ਹਾਂ ਤੇ ਬਾਦਸ਼ਾਹ ਦੀ ਫੌਜ ਜੋ ਹੈ ਉਹ ਨਜਾਇਜ਼ ਮਰ ਰਹੀ ਹੈ, ਬੇਕਸੂਰੇ ਨਿਹੱਥੇ ਲੋਕ ਮਰ ਰਹੇ ਨੇ। ਜੇ ਤੂੰ ਸੂਰਮਾ ਹੈ ਤੇ ਆਪਾਂ ਆਪਸ ਦੇ ਵਿੱਚ ਦੋਵੇਂ ਆਹਮੋ ਸਾਹਮਣੇ ਹੋਈਏ, ਇਹ ਜੰਗ ਰੋਕ ਦਿੱਤੀ ਜਾਏ। ਹੁਣ ਮਰੀਦ ਖਾਂ ਵੀ ਆਪਣੇ ਆਪ ਦੇ ਵਿੱਚ ਕਹਿੰਦਾ ਕਹਾਉਂਦਾ ਸੂਰਮਾ ਸੀ, ਚੰਦਰਹੜਾ ਸੋਹੀਆ ਵੀ ਆਪਣੇ ਆਪ ਦੇ ਵਿੱਚ ਕਹਿੰਦਾ ਕਹਾਉਂਦਾ ਸੂਰਮਾ ਸੀ। ਦੋਵਾਂ ਨੇ ਇਸ ਪ੍ਰਸਤਾਵ ਨੂੰ ਮੰਨਿਆ। ਖੂਨ ਨੇ ਉਬਾਲਾ ਖਾਧਾ ਇਹ ਸੁਨੇਹਾ ਸੁਣ ਕੇ ਤੇ ਆਪੋ ਆਪਸ ਦੇ ਵਿੱਚ ਦੋਵੇਂ ਜੰਗ ਸ਼ੁਰੂ ਕਰ ਦਿੱਤੀ, ਲੜਨ ਲੱਗ ਪਏ। ਜਿਸ ਵੇਲੇ ਦੋਵੇਂ ਲੜਦੇ ਆ, ਕੋਈ ਇੱਕ ਦੂਜੇ ਤੋਂ ਹਾਰ ਨਹੀਂ ਮੰਨਦਾ, ਕੋਈ ਜਿੱਤ ਨਹੀਂ, ਕੋਈ ਹਾਰ ਨਹੀਂ। ਬੜਾ ਲੰਮਾ ਸਮਾਂ ਭਿਅੰਕਰ ਆਪਸ ਦੇ ਵਿੱਚ ਯੁੱਧ ਹੁੰਦਾ ਰਿਹਾ। ਅਖੀਰ ਜੰਗ ਕਰਦਿਆਂ ਕਰਦਿਆਂ ਇੱਕ ਦੂਜੇ ਨੇ ਆਪੋ ਆਪਣੇ ਸ਼ਸਤਰ ਇਸ ਹਿਸਾਬ ਦੇ ਨਾਲ ਵਾਰ ਕੀਤਾ ਕਿ ਦੋਵੇਂ ਹੀ ਇਕੱਠੇ ਹੀ ਕੱਟੇ ਗਏ ਤੇ ਦੋਵੇਂ ਹੀ ਮਰ ਗਏ। ਇਹਨਾਂ ਦੀ ਇਹ ਬਹਾਦਰੀ ਵਾਲੀ ਜੰਗ, ਜਾਨ ਤੋੜ ਵੀ ਬਹਾਦਰੀ, ਜਿਸ ਵੇਲੇ ਲੋਕਾਂ ਨੇ ਸੁਣੀ, ਜਿਨ੍ਹਾਂ ਨੇ ਵੇਖੀ, ਉਹ ਫਿਰ ਢਾਡੀਆਂ ਨੇ ਵਾਰ ਬਣਾਈ। ਉਹ ਢਾਡੀਆਂ ਨੇ ਵਾਰ ਬਣਾਈ, ਉਹ ਫਿਰ ਗਾਉਂਦੇ ਨੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਢਾਡੀਆਂ ਨੇ ਵਾਰ ਸੁਣਾਈ। ਉਹ ਵਾਰ ਇਸ ਤਰ੍ਹਾਂ ਹੈ: ਕਾਬਲ ਵਿੱਚ ਮਰੀਦ ਖਾਂ ਖੜਿਆ ਬਦ ਜ਼ੋਰ, ਚੰਦਰਹੜਾ ਲੈ ਫੌਜ ਕੋ ਚੜ੍ਹਿਆ ਬਦ ਤੋਰ। ਦੁਹਾਂ ਕੰਧਾਰਾਂ ਮੋਹ ਜੁੜੇ ਦਾ ਮਾਮੇ ਦੌਰ, ਸ਼ਸਤਰ ਪਜੂਤੇ ਸੂਰਮਿਆਂ ਸਿਰ ਬੱਧੇ ਟੌਰ। ਹੋਲੀ ਖੇਲੇ ਚੰਦਰਹੜਾ ਰੰਗ ਲੱਗੇ ਸੌਰ, ਦੋਵੇਂ ਤਰਫਾਂ ਜੁਟੀਆਂ ਸਿਰ ਵਗਨ ਕੌਰ। ਮੈਂ ਵੀ ਰਾਏ ਸਦਾਏ ਸਾਂ ਵੜਿਆ ਲਾਹੌਰ, ਦੋਵੇਂ ਸੂਰੇ ਸਾਹਮਣੇ ਜੂਝੇ ਉਸ ਠੌਰ। ਜਿਸ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਵਾਰ ਸੁਣਨੀ ਕੀਤੀ, ਅੱਠ ਤੁਕੀ ਇਹ ਪੌੜੀ ਸੁਣੀ, ਤਾਂ ਮਹਾਰਾਜ ਨੇ ਇਹ ਹੁਕਮ ਕੀਤਾ ਕਿ ਜੋ ਮਾਝ ਰਾਗ ਦੀ ਵਾਰ ਹੈ ਉਹ ਇਸ ਧੁਨੀ ਦੇ ਉੱਪਰ ਗਾਈ ਜਾਵੇ। ਇਸ ਤਰ੍ਹਾਂ ਸਾਧ ਸੰਗਤ ਜੀਓ, ਇਸ ਮਾਝ ਰਾਗ ਦੀ ਵਾਰ ਦੇ ਆਰੰਭਤਾ ਦੇ ਵਿੱਚ ਇਹ ਪੰਕਤੀ ਆਉਂਦੀ ਹੈ, ਇਹ ਸਿਰਲੇਖ ਆਉਂਦਾ ਹੈ ਕਿ ਵਾਰ ਮਾਝ ਕੀ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ। ਇਸ ਧੁਨੀ ਅਨੁਸਾਰ ਮਹਾਰਾਜ ਨੇ ਇਸ ਨੂੰ ਗਾਉਣ ਦਾ ਹੁਕਮ ਕੀਤਾ ਹੈ। ਸੋ ਇਸੇ ਤਰ੍ਹਾਂ ਦੂਸਰੇ ਭਾਗ ਦੇ ਵਿੱਚ ਦੂਸਰੀ ਧੁਨੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੌੜੀ ਰਾਗ ਦੀ ਉਚਾਰਨੀ ਕੀਤੀ ਹੈ, ਉਸ ਦੇ ਨਾਲ ਆਪ ਜੀ ਦੀ ਸਾਂਝ ਪਾਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji Sadhpur ਵਾਲੇ ਸਬਸਕ੍ਰਾਈਬ ਕਰੋ ਜੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ। ਆਪਣੇ ਵਿਚਾਰ ਕਮੈਂਟਾਂ ਰਾਹੀਂ ਜਰੂਰ ਦੱਸੋ ਤੇ ਹੋਰ ਗੁਰੂ ਕੀਆਂ ਸੰਗਤਾਂ ਤੱਕ ਇਹ ਜਾਣਕਾਰੀ, ਇਹ ਵੀਡੀਓ ਸ਼ੇਅਰ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।